ਸਤਿ ਸ਼੍ਰੀ ਅਕਾਲ ਜੀ ਹਾਂ ਤਾਂ ਮੈਂ ਥੋੜਾ ਲੇਟ ਜੀ ਮਗਰ ਮੇਰੇ ਹੁਣੇ ਧਿਆਨ ਤੇ ਆਈ ਹੈ ਜੋ ਬਾਬਾ ਸਾਹਿਬ ਅੰਬੇਦਕਰ ਸਾਹਿਬ ਦੇ ਸਕੇਕਿਊ ਲੋ ਬਤ ਨੂੰ ਜਿਸ ਤਰੀਕੇ ਨਾਲ ਕੱਲ ਅਪਮਾਨਿਤ ਵੀ ਕੀਤਾ ਗਿਆ ਤੁੰਗਨ ਦੀ ਕੋਸ਼ਿਸ਼ ਵੀ ਕੀਤੀ ਗਈ ਹੈ ਜਿੱਥੇ ਸਭ ਤੋਂ ਪਹਿਲਾਂ ਮੈਂ ਇਸ ਇਨਸੀਡੈਂਟ ਨੂੰ ਕੰਡੈਮਨ ਕਰਦਾ ਹੈ ਬੜੇ ਅਫਸੋਸ ਦੀ ਗੱਲ ਹੈ ਕਿ 26 ਜਨਵਰੀ ਵਾਲੇ ਦਿਨ ਇਹ ਜੀ ਘਟਨਾ ਨੂੰ ਅੰਜਾਮ ਦੇਣਾ ਮਤਲਬ ਕਿ ਬਹੁਤ ਵੱਡੀ ਸਾਜ਼ਿਸ਼ ਰਚੀ ਗਈ ਸੀ ਔਰ ਇਹ ਜਾਨ ਗੁੱਝ ਕੇ ਕੀਤੀ ਗਈ ਹੈ ਪ੍ਰੀ ਪਲਾਨਡ ਹੈ ਪ੍ਰੀ ਮੈਡੀਟੇਟਡ ਹੈ ਦਿਨ ਵੀ ਇਹ ਜਾ ਚੁਣਿਆ ਜਦੋਂ ਸਿਕਿਉਰਿਟੀ ਸਭ ਤੋਂ ਵੱਧ ਅਲਰਟ ਤੇ ਹੁੰਦੀ ਹੈ ਬਹੁਤ ਵੱਡੇ ਪੱਧਰ ਤੇ ਚੱਪੇ ਚੱਪੇ ਤੇ ਸਿਕਿਉਰਿਟੀ ਲੱਗੀ ਹੋਵੇ ਜੇਣ ਵੀ 26 ਜਨਵਰੀ ਦਾ ਹੋਵੇ ਜਿਹੜਾ ਸਿੱਧਾ ਹੀ ਬਾਬਾ ਸਾਹਿਬ ਅੰਬੇਦਕਰ ਸਾਹਿਬ ਨਾਲ ਜੋ ਸੰਵਿਧਾਨ ਦੇ ਨਿਰਮਾਤਾ ਉਸ ਨਾਲ ਜੁੜਦਾ ਹੈ ਔਰ ਅੱਜ ਦੇ ਦਿਨ 'ਚ ਐਡੀ ਕਾਨੂੰਨੀ ਹਰਕਤ ਕਰਨੀ ਮੈਂ ਸਮਝਦਾ ਸਾਰੇ ਦੇਸ਼ ਵਾਸਤੇ ਪੰਜਾਬੀਆਂ ਵਾਸਤੇ ਬੜੀ ਇਹ ਸ਼ਰਮ ਦੀ ਗੱਲ ਹੈ ਔਰ ਪੰਜਾਬ ਦੇ ਇਹ ਦੇਸ਼ ਦੇ ਇੱਕ ਬਾਰਡਰ ਸਟੇਟ ਤੇ ਇਹ ਜੀ ਹਰਕਤ ਨੂੰ ਇਨਜਾਮ ਦੇਣਾ ਪੰਜਾਬ ਦੀ ਭਾਈਚਾਰਕ ਸਾਂਝ ਨੂੰ ਅਮਨ ਸ਼ਾਂਤੀ ਕਾਨੂੰਨ ਨੂੰ ਲਾਂਭੂ ਲਾਉਣ ਦੀ ਕੋਸ਼ਿਸ਼ ਕੀਤੀ ਗਈ ਹੈ ਔਰ ਮੈਂ ਖਾਸ ਤੌਰ ਤੇ ਜਿੱਥੇ بار-बार ਇਸ ਇਨਸੀਡੈਂਟ ਨੂੰ ਕਰੰਡਮ ਕਰਦਾ ਉੱਥੇ ਅਮਰ ਸਰਦੀ ਕਮਿਸ਼ਨਰ ਰੇਖ ਦੀ ਪੁਲਿਸ ਗੁਰਪ੍ਰੀਤ ਸਿੰਘ ਭੁੱਲਰ ਜਿਨ੍ਹਾਂ ਨੂੰ ਮੈਂ ਸਵਾਲ ਕਰਦਾ ਕਿ ਭਾਈ ਕੱਲ ਦਾ 26 ਜਨਵਰੀ ਵਾਲੇ ਦਿਨ ਜਿੱਥੇ ਚੱਪੇ ਚੱਪੇ ਤੇ ਹਰ ਜਗ੍ਹਾ ਪੁਲਿਸ ਲੱਗੀ ਹੋਵੇ ਤੇ ਏਡਾ ਵੱਡਾ ਇਨਸੀਡੈਂਟ ਹੋ ਜੇ ਤੁਹਾਡੇ ਨੱਕ ਤਲੇ ਤੇ ਮੈਂ ਸਮਝਦਾ ਇਹ ਕੋ ਵੱਡਾ ਫੇਲੀਅਰ ناکਾਮੀ ਤੁਹਾਡੀ ਕੀ ਹੋ ਸਕਦੀ ਹੈ ਸਿਵਾਏ ਕੇਸੀ ਕਮਰਿਆਂ 'ਚ ਬਹਿ ਕੇ ਵੱਡੀਆਂ ਵੱਡੀਆਂ ਪ੍ਰੈਸ ਕਾਨਫਰੰਸਾਂ ਕਰਨੀਆਂ ਮਗਰ ਇਹੇ ਜੇ ਦਿਨ ਤੇ ਇੱਕ ਵੱਡੇ ਚੌਂਕੇ ਬੜੀ ਜਿੱਥੇ ਆਵਾਜ਼ਾਂ ਵੀ ਬੜੀ ਆ ਉੱਥੇ ਕੁਝ ਹੋ ਜਾਣਾ ਬਾਬਾ ਸਾਹਿਬ ਅੰਮ੍ਰਿਤਕਰ ਸਾਹਿਬ ਦੀ ਬੁੱਤ ਨਾਲ ਔਰ ਪੂਰ ਚੁੱਤੀ ਹੋਵੇ ਮੈਂ ਸਮਝਦਾ ਪ੍ਰਸ਼ਾਸਨ ਦਾ ਵੀ ਬਹੁਤ ਵੱਡਾ ਫੇਲੀਅਰ ਆ ਔਰ ਭੁੱਲਰ ਸਾਹਿਬ ਦਾ ਆਪਣਾ ਬੜਾ ਵੱਡਾ ਫੇਲੀਅਰ ਹੈ ਔਰ ਇਸ ਇਨਸੀਡੈਂਟ ਨੂੰ ਮੈਂ ਕੰਡੈਮ ਵੀ ਕਰਦਾ ਔਰ ਸਖਤ ਤੋਂ ਸਖਤ ਕਾਰਵਾਈ ਦੀ ਮੰਗ ਕਰਦਾ ਕਿ ਗਾਂ ਕੋਈ ਇਹ ਜੀ ਹਿੰਮਤ ਨਾ ਕਰੇ ਸਾਰਿਆਂ ਨੂੰ ਅਪੀਲ ਕਰਦਾ ਕਿ ਭਾਈ ਲੋਕੀ ਸ਼ਰਤ ਕਰਨ ਦੀ ਕੋਸ਼ਿਸ਼ ਕਰਦੇ ਆ ਪੰਜਾਬ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰਦੇ ਆ ਬਾਰਡਰ ਸਟੇਟ ਤੇ ਇਹ ਭਾਈਚਾਰਕ ਸਾਂਝ ਬਣੀ ਰਹੇ ਇਸ ਤੇ ਕੋਈ ਜਿਹੜੀਆਂ ਸਾਧਸ਼ਾਨੇ ਸਾਰੀਆਂ ਫੇਲ ਕਰਨ ਦੀ ਸਾਡੀ ਸਾਰਿਆਂ ਦੀ ਜ਼ਿੰਮੇਵਾਰੀ ਹੈ ਬਹੁਤ ਬਹੁਤ ਕੰਮ ਵਾਈਡੁੱਟ ਚੱਕਾ ਚੱਕਾ ਵਾਈਡੁੱਟ